ਔਰ ਹੋਟਲ ਹਯਾਤ LWMA ਐਸੀਭੀਸ਼ਨ ਦੇ ਵਿੱਚ ਲਗਾਤਾਰ ਜਿਹੜਾ ਵਿੰਟਰ ਗਾਰਮੈਂਟਸ ਦੀ ਬੁਕਿੰਗ ਨੂੰ ਲੈ ਕੇ ਜਿਹੜਾ ਸ਼ੋਅ ਸ਼ੁਰੂਆਤ ਹੋ ਚੁੱਕੀ ਹੈ ਔਰ LIVE ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਇਸ ਟਾਈਮ first line collection ਦੇ ਸਟਾਲ ਤੋਂ ਔਰ ਕਿੱਦਾਂ ਜਿਹੜਾ ਕਸਟਮਰ ਹੈ ਆਪਣੇ ਵਿੰਟਰਸ ਦੀ ਕਲੈਕਸ਼ਨ ਨੂੰ ਦੇਖਦੇ ਹੋਏ, ਪਰਖਦੇ ਹੋਏ ਆਪਣੇ ਪ੍ਰੋਡਕਟਸ ਨੂੰ ਦੇਖ ਰਿਹਾ ਔਰ ਆਰਡਰ ਦੇਣ ਦੇ ਲਈ ਪੂਰਾ ਮੰਥਨ ਕੀਤਾ ਜਾ ਰਿਹਾ ਸੀ ਕਿ ਕਿਹੜਾ ਪ੍ਰੋਡਕਟ ਪਾਸ ਹੈ, ਕਿੱਦਾਂ ਦੇ ਰਿਵਿਊਜ਼ ਹੈ। ਸੋ ਬਹੁਤ ਸਾਰੀਆਂ ਚੀਜ਼ਾਂ ਦੇਖ ਰਹੇ। ਸੋ ਇਸ ਤੋਂ ਪਤਾ ਲੱਗਦਾ ਕਿ ਇੱਕ ਕਲੈਕਸ਼ਨ ਜਿਹੜੀ ਵਿੰਟਰ ਦੇ ਵਿੱਚ ਅਸੀਂ ਵਿੰਟਰ ਗਾਰਮੈਂਟਸ ਅਸੀਂ ਕਲੈਕਟ ਕਰਦੇ ਹਾਂ ਜਾਂ ਅਸੀਂ ਪਾਉਂਦੇ ਹਾਂ, ਜਿਹਨੂੰ ਪਾ ਕੇ ਅਸੀਂ ਆਪਣੇ ਆਪ ਨੂੰ ਫੈਸ਼ਨਾਈਜ਼ ਬਣਾਉਂਦੇ ਹਾਂ, ਉਹਦੇ ਪਿੱਛੇ ਦੀ ਐਕਸਰਸਾਈਜ਼ ਕਿੱਡੀ ਤਗੜੀ ਹੈ। ਸੋ ਕਿੱਦਾਂ ਮੰਥਨ ਹੋਟਲਾਂ ਦੇ ਰੂਮਸ ਦੇ ਵਿੱਚ ਬੈਠ ਕੇ ਕਿੱਦਾਂ ਕਿਹੜੇ ਤਰੀਕੇ ਨਾਲ ਇਹ ਚੈਕਿੰਗ ਕੀਤੀ ਜਾਂਦੀ ਹੈ, ਕਿੱਦਾਂ ਬੁਕਿੰਗਸ ਹੁੰਦੀਆਂ, ਕਿੱਦਾਂ ਮਾਲ ਤਿਆਰ ਹੁੰਦਾ। ਸੋ ਇਹ ਸਾਰੀ ਇੱਕ ਬਹੁਤ ਵੱਡੀ ਐਕਸਰਸਾਈਜ਼ ਜਿਹੜੀ ਕਿ ਲਗਭਗ 6 ਤੋਂ 7 ਮਹੀਨੇ ਦੀ ਐਕਸਰਸਾਈਜ਼ ਹੈ, ਉਹ ਮਿੰਟਾਂ ਸਕਿੰਟਾਂ ਦੇ ਵਿੱਚ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿੱਦਾਂ ਦਾ ਮਾਹੌਲ ਹੈ। ਸੋ ਗੱਲਬਾਤ ਕਰਦੇ ਹਾਂ ਇੱਥੇ ਵਿਜ਼ਟਰਸ ਨਾਲ ਵੀ ਕਿ ਵਿਜ਼ਟਰਸ ਕਿੱਥੋਂ ਕਿੱਥੋਂ ਆਏ ਆ ਔਰ ਕੀ ਚੀਜ਼ਾਂ ਨੂੰ ਨੋਟ ਕਰਦੇ ਆ ਡਿਊਰਿੰਗ ਦੀ ਕਲੈਕਸ਼ਨ ਨੂੰ ਬੁਕਿੰਗ ਦੇ ਲਈ। ਸਰ ਨਮਸਕਾਰ।
नमस्कार जी, नमस्कार जी।
सर कैसे हैं आप?
जी बढ़िया जी, कुशल मंगल जी।
कहाँ से?
दिल्ली से जी, जनकपुरी से।
जी, आपका शुभ नाम?
शुभम गर्ग जी।
शुभम जी, एग्जीबिशन में आए हो, किस तरह का माहौल है?
अच्छा है, स्कोप सब वैरायटी अच्छी अच्छी दिख रही है, जो है कलेक्शन है, टारगेट लेके चल रहे हैं हम, जो डिजाइन हमारे पास चलेंगे सब नया नया टेस्ट आ रहा है यहाँ पे सब काफ़ी।
जी सर, हर साल आते हैं? हर साल आते हैं आप?
जी पिछले साल आया था, लास्ट सेकंड टाइम आया।
तो अच्छा लग रहा है यहाँ पे आके?
बहुत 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 मज़ा आ रहा है काम जी।
फ़ायदा होता है इस तरह से?
रेंज अपना इकोनॉमिकल मिल जाती है और हमें काउंटर पे सही चीज़ पे ट्रेंड बदल जाता है वो चीज़ है।
जी, और सही चीज़ पता लग जाती है, बाज़ार के भाव पता लग जाते हैं कि किस तरह।
जी जी जी।
ठीक है जी। तो आपकी क्या वहाँ पे चेन है?
जो जी हम रिटेलर हैं, हम तो जो काउंटर में हमारे रेगुलर मूव करता है, हम डायरेक्ट पार्टी से काम करेंगे तो उसमें रेट रीजनेबल पड़ता है, फिर कॉस्ट इफेक्टिव पड़ता है, बेचने में मज़ा आता है।
बिल्कुल ठीक, फ़ायदा होता है।
जी जी, Thank you.
ठीक। ਸੋ ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਕਸਟਮਰ ਕੀ ਚੀਜ਼ ਨੋਟ ਕਰਦਾ ਹੈ ਔਰ ਕਿੱਦਾਂ ਦੀਆਂ ਚੀਜ਼ਾਂ, ਕਿਉਂਕਿ ਬਿਜ਼ਨਸ ਚਲਾਉਣ ਲਈ ਬਹੁਤ ਸਾਰੀਆਂ ਚੀਜ਼ਾਂ ਦੇਖਦੇ ਪੈਂਦੀਆਂ। ਸੋ ਇਸ ਚੀਜ਼ਾਂ ਨੂੰ ਦੇਖਦੇ ਹੋਏ ਕਲਾਇੰਟ ਡਾਇਰੈਕਟ ਜਿਹੜਾ ਮੈਨੂਫੈਕਚਰਰ ਦੇ ਕੰਟੈਕਟ 'ਚ ਆਉਂਦਾ ਹੈ, ਚੈੱਕ ਕਰਦਾ ਕਿ ਕਿੱਦਾਂ ਦੀਆਂ ਚੀਜ਼ਾਂ, ਕੀ ਨਵੀਂ ਨਵੀਂ ਕਲੈਕਸ਼ਨਸ ਹੈਗੀਆਂ। ਸੋ ਗੱਲਬਾਤ ਕਰਾਂਗੇ ਸਾਮਾ ਜੀ ਨਾਲ ਵੀ। ਸਰ ਨਮਸਕਾਰ।
ਨਮਸਕਾਰ ਜੀ।
ਸਰ, ਬੁਕਿੰਗ ਸ਼ੁਰੂ ਹੋ ਚੁੱਕੀ ਹੈ, ਫਸਟ ਡੇ ਹੈਗਾ, ਕਿੱਦਾਂ ਦਾ ਮਾਹੌਲ ਹੈ?
ਅੱਛਾ ਮਾਹੌਲ ਹੈ।
ਜੀ। ਕੀ ਜੀ ਜੀ
ਸਵੇਰ ਦੇ ਕਸਟਮਰ ਕੰਟੀਨਿਊ ਆ ਰਹੇ ਅਤੇ ਲਾਈਕ ਕਰ ਰਹੇ ਨੇ, ਕਿਉਂਕਿ ਸਾਡਾ ਤਾਂ ਹਰ ਸਾਲ ਨਿਆ ਜਨਮ ਹੁੰਦਾ, ਨਵੀਆਂ ਚੀਜ਼ਾਂ ਲੈ ਕੇ ਆਉਂਦੇ ਹਾਂ, ਨਵੇਂ ਤੋਂ ਨਵਾਂਪਨ ਦੇਣਾ ਹੁੰਦਾ।
ਜੀ ਜੀ
The satisfaction of customer is my motto.
ਜੀ। ਸਰ, ਐਗਜ਼ੀਬਿਸ਼ਨ ਸਟਾਰਟ ਹੋਣ ਤੋਂ ਬਾਅਦ ਪਹਿਲਾਂ ਸ਼ਾਇਦ ਥੋੜ੍ਹੀ ਜਿਹੀ ਘਬਰਾਹਟ ਸੀ ਕਈ ਮੈਨੂਫੈਕਚਰਾਂ 'ਚ ਕਿ ਕਿੱਦਾਂ ਦਾ ਮਾਹੌਲ ਹੋਊਗਾ ਬਾਜ਼ਾਰ ਦੇ।
ਮਾਹੌਲ ਦੇ ਵਿੱਚ ਹਰ ਤਰ੍ਹਾਂ ਦੇ ਲੋਕ ਹੁੰਦੇ ਆ, ਕੋਈ ਨੈਗੇਟਿਵਿਟੀ ਵੀ ਲੈ ਕੇ ਆਉਂਦਾ, ਕੋਈ ਪੋਜ਼ੀਟਿਵਿਟੀ ਆਉਂਦਾ।
ਜੀ ਜੀ ਬਿਲਕੁਲ
ਹਮੇਸ਼ਾ ਪੋਜ਼ੀਟਿਵਿਟੀ ਰੱਖੋ, ਜਿਹਦੇ ਨਾਲ ਇੱਕ ਤੁਹਾਨੂੰ ਅੱਛਾ ਮਾਹੌਲ ਮਿਲੂਗਾ, ਫਿਊਚਰ ਤੁਹਾਡਾ ਬਹੁਤ ਵਧੀਆ ਬਣੂਗਾ।
ਜੀ।
ਜੇ ਤੁਸੀਂ ਪੋਜ਼ੀਟਿਵ ਰੱਖੋਗੇ ਆਪਣੇ ਆਪ ਨੂੰ ਤਾਂ ਪੋਜ਼ੀਟਿਵਿਟੀ ਗੱਲਾਂ ਮਿਲਣਗੀਆਂ ਤੁਹਾਨੂੰ, ਤੁਹਾਨੂੰ ਕਾਮਯਾਬੀ ਮਿਲੂਗੀ।
ਜੀ ਜੀ
ਜਿਹੜੇ ਬੰਦੇ ਨੈਗੇਟਿਵ ਕਰਦੇ ਆ, ਉਹ ਨੈਗੇਟਿਵ 'ਚ ਰਹਿ ਜਾਂਦੇ ਆ।
ਜੀ। ਸਰ, first line ਨੇ ਇਸ ਵਾਰੀ ਕੀ ਨਵਾਂ ਤਿਆਰ ਕੀਤਾ?
first line ਨੇ ਇਸ ਵਾਰ ਜਿਹੜਾ ਇੰਪੋਰਟਡ ਯਾਰਨ, ਇੰਪੋਰਟਡ ਕਲੋਥ, ਕੋਟ ਤਿਆਰ ਕੀਤੇ ਹੈ, ਕਾਰਡੀਗਨ ਤਿਆਰ ਕੀਤੇ ਹੈ, ਨਵੀਆਂ ਕਢਾਈਆਂ ਹੈ, ਨਵਾਂਪਨ ਹੈ, ਕਰੋਪ ਟੋਪ ਹੈ, ਹੋਰ ਬੱਚਿਆਂ ਬਹੁਤ ਕੁ ਸਮਾਨ ਹੈ।
ਜੀ ਜੀ ਜੀ।
ਸੂਟ ਬਹੁਤ ਸ਼ਾਨਦਾਰ ਬਣਾਏ ਹੈ, ਕੋਟਲੈਸ ਬਹੁਤ ਵਧੀਆ ਕੋਟ ਸੈਟ ਬਣਾਏ ਹੋਏ ਸੀ ਅਤੇ ਬਹੁਤ ਸਾਰੀ ਵਰਾਇਟੀ ਹੈ ਜਿਹੜਾ ਗਾਹਕ ਪਸੰਦ ਕਰ ਰਿਹਾ ਔਰ ਸਾਨੂੰ ਆਰਡਰ ਵੀ ਦੇ ਰਿਹਾ।
ਓਕੇ ਜੀ। ਸਰ, ਪ੍ਰਾਈਸ ਰੇਂਜ ਕਿਸ ਤਰ੍ਹਾਂ ਦੀਆਂ ਹੈਗੀਆਂ, ਕਿਉਂਕਿ ਪ੍ਰਾਈਸ ਰੇਂਜ ਸਭ ਤੋਂ ਜ਼ਿਆਦਾ ਇੰਪੈਕਟ ਕਰਦਾ।
ਦੇਖੋ, ਪ੍ਰਾਈਸ ਹਮੇਸ਼ਾ ਹੀ ਇਫੈਕਟਡ ਕਰਦੀ ਹੁੰਦੀ ਕਸਟਮਰ ਨੂੰ।
ਜੀ।
ਅਸੀਂ ਪ੍ਰਾਈਸ ਹੀ ਉੱਦਾਂ ਦੇ ਕੱਢੇ ਹੈ ਕਿ customer happy.
Okay sir, future trend ਕੀ ਹੈ ਹੌਜ਼ਰੀ ਨੂੰ ਲੈ ਕੇ?
ਫਿਊਚਰ ਟ੍ਰੈਂਡ ਹਮੇਸ਼ਾ ਨਿਆਂਪਨ। ਤੁਸੀਂ ਕੋਈ ਵੀ ਕਸਟਮਰ ਆਉਂਦਾ, ਚਾਹੇ ਆਪਾਂ ਵੀ ਕਿਸੇ ਦੁਕਾਨ 'ਤੇ ਜਾਂਦੇ, ਅਸੀਂ ਇੱਕੋ ਗੱਲ ਕਹਿੰਦੇ, ਯਾਰ ਕੁਛ ਨਵਾਂ ਆਇਆ ਤਾਂ ਦਿਖਾ।
ਜੀ ਜੀ ਬਿਲਕੁਲ ਠੀਕ ਹੈ।
ਹਰ ਕਸਟਮਰ ਇਹੀ ਚਾਹੁੰਦਾ ਕਿ ਕੁਛ ਨਵਾਂ ਹੋਵੇ ਅਤੇ ਅਸੀਂ ਵੀ ਨਵਾਂ ਹੀ ਬਣਾਉਂਦੇ ਹਾਂ। ਸਾਡਾ, ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕਾ ਵੀ ਹਰ ਸਾਲ ਨਵਾਂ ਜਨਮ ਹੈ, ਨਵੀਆਂ ਚੀਜ਼ਾਂ ਲੈ ਕੇ ਆਉਂਦੇ।
ਬਿਲਕੁਲ ਠੀਕ ਹੈ। ਠੀਕ ਹੈ, ਓਕੇ, ਠੀਕ ਹੈ sir, thank you.
Thank you.
So live ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਜਿਹੜਾ ਕਲਾਇੰਟ ਹੈ ਹਰ ਚੀਜ਼ ਦੀ ਪੂਰੀ ਨੌਲੇਜ ਲੈਂਦਾ ਹੈ, ਹਰ ਚੀਜ਼ ਦੇ ਬਾਰੇ ਜਾਣਕਾਰੀ ਲੈਂਦਾ ਹੈ ਔਰ ਤੋਲ ਮੋਲ ਕੇ ਸਾਰੀ ਗੱਲਬਾਤ ਕੀਤੀ ਜਾਂਦੀ ਹੈ। ਸੋ ਇਸ ਵੇਲੇ ਲਗਾਤਾਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਸ ਟਾਈਮ first line ਦੇ ਸਟਾਲ 'ਤੇ ਕਿ ਕਿੱਦਾਂ ਆਰਡਰਸ ਬੁਕਿੰਗ ਤੋਂ ਲੈ ਕੇ ਇਨਕੁਆਇਰੀ ਨੂੰ ਲੈ ਕੇ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਚੈੱਕ ਕੀਤੀਆਂ ਜਾਂਦੀਆਂ, ਕਲਾਇੰਟ ਦੇ ਨਾਲ ਗੱਲਬਾਤ ਕਰਕੇ ਆਰਡਰਸ ਦੀ ਇੱਕ ਪ੍ਰੀ ਬੁਕਿੰਗ ਵੀ ਕੀਤੀ ਜਾਂਦੀ ਹੈ ਤਾਂ ਕਿ ਉਸ ਹਿਸਾਬ ਨਾਲ, ਉਸ ਕਪੈਸਿਟੀ ਦੇ ਹਿਸਾਬ ਨਾਲ ਜਿਹੜਾ ਮਾਲ ਤਿਆਰ ਕੀਤਾ ਜਾ ਸਕੇ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਯੰਗ ਡਾਇਰੈਕਟਰ ਨਾਲ ਵੀ ਜੀ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿੱਦਾਂ ਦੀਆਂ ਚੀਜ਼ਾਂ, ਕੋਈ ਚੀਜ਼ਾਂ ਹੋਰ ਨਵੀਆਂ ਨਵੀਆਂ ਕੀ ਚੀਜ਼ਾਂ ਹੈਗੀਆਂ, ਉਹਨਾਂ ਨੂੰ
जब आप ऑर्डर करेंगे ना, जैसे इसमें हमारे M से लेकर XXL तक के होते हैं साइज।
फ्री साइज लिख दो बस।
ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
एक ही सिंगल साइज चाहिए? सिंगल साइज चाहिए?
Free size double XL।
ਸੋ ਬੜਾ ਮੰਥਨ ਕੀਤਾ ਜਾਂਦਾ ਹੈ ਹਰ ਚੀਜ਼ ਦੀ ਬੁਕਿੰਗ ਨੂੰ ਲੈ ਕੇ ਵੀ, ਇਹ ਨਹੀਂ ਕਿ ਦੇਖਿਆ ਔਰ ਬੁੱਕ ਕਰ ਦਿੱਤਾ।
Free size. बाकी आप एक बार फ़ोन पे बात।
ਸੋ ਬਹੁਤ ਸਾਰੀਆਂ ਚੀਜ਼ਾਂ ਹੈ, ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਰ ਨਮਸਕਾਰ।
नमस्ते भैया।
ਸਰ, ਕਿੱਦਾਂ ਦਾ ਮਾਹੌਲ ਹੈ? ਫਸਟ ਡੇ ਹਾਫ ਡੇ ਹੋ ਚੁੱਕਾ ਹੈ।
ਬਹੁਤ ਅੱਛਾ ਹੈ ਜੀ।
ਜੀ
ਫਸਟ ਡੇ ਦੇ ਹਿਸਾਬ ਨਾਲ, ਮਤਲਬ ਜੋ ਅਸੀਂ ਐਕਸਪੈਕਟ ਕੀਤਾ ਸੀ, ਉਸ ਹਿਸਾਬ ਨਾਲ ਬਹੁਤ ਅੱਛਾ ਜਾ ਰਿਹਾ ਹੈ ਅਤੇ ਕੰਟੀਨਿਊਸ ਫੁੱਟਫਾਲ ਹੈ customer the and we are doing great.
ਜੀ ਜੀ। ਸੋ ਕਿੱਦਾਂ ਦਾ ਤਜਰਬਾ ਕੀ ਹੈ, ਪਿਛਲੀ ਵਾਰ ਨਾਲੋਂ ਕੀ ਨਵੀਆਂ ਚੀਜ਼ਾਂ ਕਸਟਮਰ ਪਸੰਦ ਕਰ ਰਿਹਾ?
ਕਸਟਮਰ ਐਕਚੁਅਲੀ ਅਸੀਂ ਤਾਂ ਨਾ ਜੀ ਹਰ ਸਾਲ ਦੇਖਦੇ ਹਾਂ ਕਿ ਜੋ ਸਮਰ 'ਚ ਜੋ ਇੱਕ ਟਰੈਂਡ ਚੱਲਿਆ, ਉਸ ਹਿਸਾਬ ਨਾਲ ਸਾਨੂੰ ਆਪਣੀ ਵਿੰਟਰ ਦੀ ਪਲੈਨਿੰਗ ਕਰਨੀ ਪੈਂਦੀ ਹੈ ਅਤੇ ਇਸ ਸਾਲ ਸਾਡੇ ਕੋਲ coat set, three piece suit and crop top, ਲੇਡੀਜ਼ ਵਿੰਟਰ ਵੀਅਰ ਕਾਰਡੀਗਨ ਜਿਹੜੇ ਹੋ ਗਏ, ਲੋਅਰਸ ਹੋ ਗਏ, ਇਹ ਸਭ ਦਾ ਬੜਾ ਅੱਛਾ ਰਿਸਪੋਂਸ ਹੈ।
ਜੀ ਜੀ
ਅਤੇ ਸਾਡਾ ਤਾਂ ਐਕਚੁਅਲੀ ਵਿੰਟਰ 'ਚ ਕਾਫੀ ਚੀਜ਼ਾਂ ਦੀ ਡਿਮਾਂਡ ਰਹਿੰਦੀ ਹੈ। ਅਤੇ ਹੁਣ ਪਹਿਲਾਂ ਵਾਂਗ ਨਹੀਂ ਰਿਹਾ ਕਿ ਵੀ ਇਕੱਲੀ ਕਾਰਡੀਗਨ ਬਣਾ ਤਾ, ਹੁਣ ਤਾਂ ਬਹੁਤ ਕੁਛ ਬਣਨ ਲੱਗ ਗਿਆ, ਬੁਟੀਕ ਸਟਾਈਲ ਸਾਰਾ ਕੁਛ ਆ ਗਿਆ ਜੀ ਸਾਡੇ ਕੋਲ।
ਸੋ ਹੌਜ਼ਰੀ ਬੁਟੀਕ ਸਟਾਈਲ ਦਾ ਰੂਪ ਲੈ ਚੁੱਕੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਜੀ, ਸੋ ਇਹਦੇ ਵਿੱਚ ਪਰੇਸ਼ਾਨੀ ਨਹੀਂ ਹੁੰਦੀ? ਕਿਉਂਕਿ ਬੁਟੀਕ ਸਟਾਈਲ ਦਾ ਤਾਂ ਮਤਲਬ ਇਹ ਹੁੰਦਾ ਕਿ ਲਿਮਟਿਡ ਪੀਸ।
ਹਾਂਜੀ, ਨਹੀਂ, ਸਾਨੂੰ ਕੋਈ ਇਹਦੇ 'ਚ ਪਰੇਸ਼ਾਨੀ ਨਹੀਂ, ਕਿਉਂਕਿ ਅਸੀਂ ਜਦੋਂ ਇੱਕ ਟਰੈਕ 'ਤੇ ਚੱਲਣ ਲੱਗ ਜਾਂਦੇ, ਫਿਰ ਅਸੀਂ ਉਸ ਚੀਜ਼ ਦੇ ਆਦੀ ਹੋ ਜਾਂਦੇ ਜੀ, ਸਾਨੂੰ ਈਜ਼ੀ ਹੋ ਜਾਂਦਾ।
ਜੀ, ਸੋ ਕੁੱਲ ਮਿਲਾ ਕੇ ਫਾਇਦਾ ਹੋ ਰਿਹਾ।
ਹਾਂਜੀ, ਬਹੁਤ
ਠੀਕ ਹੈ। ਔਰ ਕਸਟਮਰ ਜਿਹੜਾ ਇਸ ਵਾਰੀ ਆ ਰਿਹਾ, ਉਹ ਕਿੱਦਾਂ ਦੀਆਂ ਡਿਮਾਂਡਸ ਲੈ ਕੇ ਆਇਆ?
ਕਸਟਮਰ ਐਕਚੁਅਲੀ ਤਾਂ ਦੇਖਣ ਆਉਂਦਾ ਜੀ, ਵਿਜ਼ਿਟ ਕਰਦਾ, ਉਹਨੂੰ ਨਵਾਂਪਨ ਚਾਹੀਦਾ ਹੁੰਦਾ। ਜੇ ਤੁਹਾਡੇ ਕੋਲ ਨਵਾਂਪਨ ਹੈ ਤਾਂ ਕਸਟਮਰ ਤੁਹਾਡਾ ਜ਼ਰੂਰ ਪ੍ਰੋਡਕਟ ਲਾਈਕ ਕਰੇਗਾ ਔਰ ਲੈ ਕੇ ਜਾਏਗਾ।
ਸੋ ਕੰਮ ਕਰਦੇ ਰਹਿਣਾ ਪਏਗਾ।
ਹਾਂਜੀ, ਬਿਲਕੁਲ ਬਿਲਕੁਲ, ਕ੍ਰੀਏਟੀਵਿਟੀ ਦੀ ਲਾਈਨ ਹੈ ਜੀ, ਇਹਦੇ 'ਚ ਕ੍ਰੀਏਟੀਵਿਟੀ।
Thank you. So live ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਹ ਸੀ first line ਕਲੈਕਸ਼ਨ ਦੇ ਸਟਾਲ ਤੋਂ ਇਸ ਵੇਲੇ ਦਾ ਅਪਡੇਟ। ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ। ਸੋ ਸ਼ਹਿਰ ਲੁਧਿਆਣਾ ਔਰ ਹੋਟਲ ਹਯਾਤ LWMA ਐਸੀਭੀਸ਼ਨ ਦੇ ਵਿੱਚ ਲਗਾਤਾਰ ਜਿਹੜਾ ਵਿੰਟਰ ਗਾਰਮੈਂਟਸ ਦੀ ਬੁਕਿੰਗ ਨੂੰ ਲੈ ਕੇ ਜਿਹੜਾ ਸ਼ੋਅ ਸ਼ੁਰੂਆਤ ਹੋ ਚੁੱਕੀ ਹੈ ਔਰ LIVE ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਇਸ ਟਾਈਮ first line ਕਲੈਕਸ਼ਨ ਦੇ ਸਟਾਲ ਤੋਂ ਔਰ ਕਿੱਦਾਂ ਜਿਹੜਾ ਕਸਟਮਰ ਹੈ ਆਪਣੇ ਵਿੰਟਰਸ ਦੀ ਕਲੈਕਸ਼ਨ ਨੂੰ ਦੇਖਦੇ ਹੋਏ, ਪਰਖਦੇ ਹੋਏ ਆਪਣੇ ਪ੍ਰੋਡਕਟਸ ਨੂੰ ਦੇਖ ਰਿਹਾ ਔਰ ਆਰਡਰ ਦੇਣ ਦੇ ਲਈ ਪੂਰਾ ਮੰਥਨ ਕੀਤਾ ਜਾ ਰਿਹਾ ਸੀ ਕਿ ਕਿਹੜਾ ਪ੍ਰੋਡਕਟ ਪਾਸ ਹੈ, ਕਿੱਦਾਂ।